ਕਿਸੇ ਨੇ ਕਿੰਨਾ ਸੋਹਣਾ ਕਿਹਾ ਗਾ, ਕਹਿੰਦੇ ਤਾਸ਼ ਦੇ 52 ਪੱਤਿਆਂ ਦੇ ਵਿੱਚੋਂ ਜੇਕਰ ਇੱਕ ਬਾਦਸ਼ਾਹ ਗੁਆਚ ਜੇ ਨਾ, ਤਾਂ ਉਹਨੂੰ ਲੱਭਿਆ ਨਹੀਂ ਜਾਂਦਾ, ਸਗੋਂ ਉਹਦੀ ਜਗ੍ਹਾ ਜੋਕਰ ਨੂੰ ਦੇ ਦਿੱਤੀ ਜਾਂਦੀ ਹੈ। ਤੇ ਜੋਕਰ ਆਪਣੇ ਆਪ ਨਹੀਂ ਜਾਂਦਾ ਗਾ, ਸਗੋਂ ਬੜੇ ਮਾਣ ਸਨਮਾਨ ਦੇ ਨਾਲ 51 ਪੱਤੇ ਉਹਨੂੰ ਆਪਣੇ ਆਪ ਵਿੱਚ ਰਲਾਉਂਦੇ ਨੇ ਕਿ ਸਾਨੂੰ ਤੇਰੇ ਬਿਨਾਂ ਸਰਦਾ ਨਹੀਂ। ਸਗੋਂ ਇਹ ਗੱਲਾਂ ਸੋਚ ਕੇ ਨਾ ਆਪਣੇ ਆਪ ਨੂੰ ਬਾਦਸ਼ਾਹ ਨਾ ਸਮਝਿਆ ਕਰੋ ਵੀ ਅਸੀਂ ਬਾਦਸ਼ਾਹ ਬਣ ਗਏ। ਤੁਹਾਡੇ ਵਰਗੇ ਲੱਖਾਂ ਬਾਦਸ਼ਾਹ ਆਏ ਨੇ ਤੇ ਲੱਖਾਂ ਬਾਦਸ਼ਾਹ ਦੀ ਜਗ੍ਹਾ ਜੋਕਰਾਂ ਨੇ ਲਈ ਹੈ। ਇਸੇ ਗੱਲ ਦੀ ਸ਼ੁਰੂਆਤ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਉਹ ਸਟਾਰਟ ਕਰਦੇ ਹਾਂ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Yaadveer Sidhu Vlogs ਤੇ, ਤੇ ਮੈਂ ਅਮਨਦੀਪ ਕੌਰ। ਜਿਹੜੇ ਮੇਰੇ ਭੈਣ ਭਰਾ ਚੈਨਲ ਤੇ ਪਹਿਲੀ ਵਾਰੀ ਆਏ ਨੇ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ ਤੇ ਨਾਲ ਹੀ ਆਪਣੀ ਵੀਡੀਓ ਨੂੰ ਕਰ ਦਿਆ ਕਰੋ ਲਾਈਕ ਤੇ ਪਿਆਰੇ ਪਿਆਰੇ ਕਮੈਂਟ ਆ ਜਿਹੜੇ ਜ਼ਰੂਰ ਕਰਿਆ ਕਰੋ। ਵੀਡੀਓ ਦੀ ਸ਼ੁਰੂਆਤ ਹੋ ਗਈ ਸੀਗੀ ਜੀ, ਮਾਰਨਿੰਗ ਦਾ ਟਾਈਮ ਸੀਗਾ ਤੇ ਇਹ ਤੁਹਾਨੂੰ ਮੈਂ 35 ਅੱਖਰ ਹਨਾ ਦਿਖਾ ਰਹੀ ਸੀਗੀ ਊੜੇ ਆੜੇ ਦੇ, ਜਿਹੜੇ ਯਾਦਵੀਰ ਦੇ ਹਮੇਸ਼ਾ ਯਾਦ ਰਹਿੰਦੇ ਨੇ ਤੇ ਆਪਾਂ ਸਾਹਮਣੇ ਇਹਨਾਂ ਨੂੰ ਰੱਖ ਦਿੱਤਾ ਗਾ। ਇਸ ਤੋਂ ਬਾਅਦ ਆਪਾਂ ਕਰ ਰਹੇ ਸੀਗੇ ਛੋਟੇ ਸਾਹਿਬ ਦੀ ਡਰੈਸ ਪ੍ਰੈਸ, ਕਿਉਂਕਿ ਉਹਨੇ ਜਾਣਾ ਸੀਗਾ ਜੀ ਸਕੂਲ ਤੇ ਅੱਜ ਮੀਂਹ ਬਹੁਤ ਜ਼ਿਆਦਾ ਸੀਗਾ। ਤੇ ਇਹ ਵਾਲੇ ਕਾਰਡ ਆਪਣੇ ਬੱਚਿਆਂ ਨੂੰ ਜ਼ਰੂਰ ਲਿਆ ਕੇ ਦਿਆ ਕਰੋ, ਇਹਨਾਂ ਤੋਂ ਉਹ ਬਹੁਤ ਕੁਝ ਸਿੱਖਦੇ ਨੇਗੇ। ਸੋ ਆਪਾਂ ਉਹਦੀ ਕਰਤੀ ਸੀਗੀ ਜੀ ਡਰੈਸ ਪ੍ਰੈਸ ਤੇ ਆਪਾਂ ਬਾਹਰ ਦਾ ਦਿਖਾਉਂਦੇ ਤੁਹਾਨੂੰ ਮਾਹੌਲ। ਦੇਖੋ, ਮੀਂਹ ਜਿਹੜਾ ਹਜੇ ਵੀ ਆ ਰਿਹਾ ਸੀਗਾ ਤੇ ਅੱਜ ਮਨ ਡਰ ਰਿਹਾ ਸੀਗਾ ਵੀ ਬੱਚਿਆਂ ਨੂੰ ਸਕੂਲ ਭੇਜਿਆ ਜਾਵੇ ਕਿ ਕਿਵੇਂ ਕਰਿਆ ਜਾਵੇ, ਕਿਉਂਕਿ ਮੀਂਹ ਹੋਵੇ, ਤੂਫਾਨ ਹੋਵੇ ਹਨਾ, ਆਪਾਂ ਨੂੰ ਡਰ ਹਮੇਸ਼ਾ ਮਾਵਾਂ ਨੂੰ ਲੱਗਿਆ ਰਹਿੰਦਾ ਗਾ। ਸੋ ਆਪਾਂ ਮਾਰਨਿੰਗ ਵਾਲੀ ਟੀ ਪੀ ਲਈ ਸੀਗੀ ਜੀ, ਮਤਲਬ ਚਾਹ ਬਣਾ ਲਈ ਸੀਗੀ ਤੇ ਇਹ ਤੋਂ ਬਾਅਦ ਆਪਾਂ ਦੁਬਾਰੇ ਚਾਹ ਰੱਖਤੀ ਸੀਗੀ। ਤੇ ਅਸੀਂ ਹਮੇਸ਼ਾ ਚਾਹ ਗੀ ਗੁੜ ਵਾਲੀ ਪੀਂਦੇ ਹਾਂ ਜੀ। ਗੁੜ ਆ ਹਨਾ, ਖੰਡ ਨੂੰ ਇਗਨੋਰ ਕਰਿਆ ਕਰੋ ਜਿੰਨਾ ਹੋ ਸਕੇ। ਸੋ ਇਹ ਹੈ ਜੀ ਆਪਣੀਆਂ ਓਪਨ ਰਸੋਈਆਂ ਦਾ ਹਾਲ। ਤੇ ਮੈਂ ਹਨਾ ਵਾਈਪਰ ਨਾਲ ਸਾਰਾ ਪਾਣੀ ਸੀਗਾ ਬਾਹਰ ਕੱਢਤਾ ਸੀ, ਕਿਉਂਕਿ ਮੀਂਹ ਬਹੁਤ ਹੀ ਜ਼ਿਆਦਾ ਆ ਰਿਹਾ ਸੀਗਾ ਤੇ ਰਾਤ ਸੀਗਾ ਹਨਾ, ਕੱਲ੍ਹ ਵਾਲੀ ਮਲਾਈ ਸੀਗੀ ਜਿਹੜੀ, ਉਦੋਂ ਆਪਾਂ ਮੱਖਣ ਬਣਾਇਆ ਸੀ ਤੇ ਮੱਖਣ ਤੋਂ ਬਾਅਦ ਆਪਾਂ ਘਿਓ ਬਣਾ ਲਿਆ ਸੀਗਾ। ਤੇ ਹੁਣ ਆਪਾਂ ਉਹ ਵਾਲੇ ਘਿਓ ਨੂੰ ਦੁਬਾਰੇ ਗਰਮ ਕਰਾਂਗੇ, ਕਿਉਂਕਿ ਜਿਹੜਾ ਵਧੀਆ ਤਰੀਕੇ ਦੇ ਨਾਲ ਘਿਓ ਆਪਣਾ ਜਿਹੜਾ ਹੋ ਜੇ ਤਿਆਰ। ਤੇ ਚਾਹ ਆਪਣੀ ਬਣ ਗਈ ਸੀਗੀ। ਇਸ ਤੋਂ ਬਾਅਦ ਦੇਖਦੇ ਹਾਂ ਜੀ, ਆਪਾਂ ਸੀਗਾ ਸਾਹਿਬ ਲੈ ਕੇ ਆਏ ਸੀਗੇ ਸਬਜ਼ੀਆਂ ਵੀ ਕਿਹੜੀਆਂ ਕਿਹੜੀਆਂ ਸਬਜ਼ੀਆਂ ਹਨਾ ਬਣਾਈਆਂ ਜਾਣ। ਤੇ ਲਓ ਜੀ, ਆਪਾਂ ਹਨਾ ਕਰ ਲੈਂਦੇ ਰੋਟੀ ਪਾਣੀ ਦੀ ਤਿਆਰੀ। ਤੇ ਇਸ ਤੋਂ ਬਾਅਦ ਹੋ ਗਿਆ ਸੀਗਾ ਦੁਪਹਿਰ ਦਾ ਟਾਈਮ ਤੇ ਛੋਟੇ ਸਾਹਿਬ ਆ ਗਏ ਸੀਗੇ ਜੀ ਸਕੂਲੋਂ ਤੇ ਮੈਂ ਇਹਦੇ ਲਈ ਬਣਾਈ ਸੀਗੇ ਜੀ ਚੌਲ ਨਮਕੀਨ। ਚੌਲ ਚੂਲ ਖਾ ਲੂਗਾ ਜੀ ਇਹ ਤੇ ਆਉਣ ਸਾਰ ਆਪਣਾ ਲੱਗ ਜਾਂਦਾ ਗਾ ਟੀਵੀ ਤੇ। ਨਹਾਤਾ ਸੀਗਾ ਇਹਨੂੰ ਆਪਾਂ। ਤੇ ਇਸ ਤੋਂ ਬਾਅਦ ਹਨਾ ਆਪਣਾ ਘਰ ਦੇ ਜਿੰਨੇ ਪੈਂਡਿੰਗ ਕੰਮ ਆ ਸਾਰੇ ਉਹ ਕਰਾਂਗੇ। ਅੱਜ ਨਾ ਬਾਰਿਸ਼ ਦੇ ਕਰਕੇ ਨਾ ਸਾਰੇ ਕੰਮ ਆ ਜਿਹੜੇ ਆਪਣੇ ਰੁਕੇ ਪਏ ਸੀਗੇ ਤੇ ਲਾਈਟ ਵੀ ਹੈ ਨਹੀਂ ਸੀਗੀ ਹਨਾ, ਵਿੱਚ ਲਾਈਟ ਚਲੀ ਗਈ ਤੇ ਇਹ ਆਪਣਾ ਇਨਵਰਟਰ ਡਾਊਨ ਹੋ ਗਿਆ ਸੀਗਾ, ਤਾਂ ਕਰਕੇ ਮੈਂ ਸਿਲਾਈ ਮਸ਼ੀਨ ਵੀ ਨਹੀਂ ਚਲਾਈ ਹੈਗੀ।
ਇਹ ਪਈਆਂ ਨੇ ਜਿਹਦੀਆਂ ਖੇਡਾਂ ਰੈਡੀ ਹੁੰਦੀਆਂ ਨੇ ਇਹਦੇ ਆਉਣ ਸਾਰ। ਤੇ ਇੱਕ ਗੱਲ ਨਾ ਪਲੀਜ਼ ਮੈਨੂੰ ਜ਼ਰੂਰ ਦੱਸਿਓ ਜੀ ਕਿ ਅਸੀਂ ਲੇਡੀਜ਼ ਹੁੰਦੀਆਂ ਹਨਾ, ਜਿਹੜੀਆਂ ਔਰਤਾਂ ਹੁੰਦੀਆਂ, ਕਿ ਅਸੀਂ ਆਪਣਾ ਕੰਮ ਆ ਜਿਹੜਾ ਹਨਾ, ਬਿਜ਼ਨਸ ਕੋਈ ਵੀ ਸਟਾਰਟ ਕਰਦੇ ਆਂਗੇ, ਆਪਾਂ ਪੈਰਾਂ ਸਿਰ ਖੜ੍ਹੇ ਹੋਣ ਲਈ ਕਰਦੇ ਆਂਗੇ, ਤੇ ਉਹਦੇ ਲਈ ਸਾਨੂੰ ਇੰਨਾ ਹੀ ਰੋਕਾ ਟੋਕੀ ਕਿਉਂ ਕੀਤੀ ਜਾਂਦੀ ਹੈ ਹਨਾ? ਬੇਸ਼ੱਕ ਆਪਾਂ ਨੂੰ ਘਰ ਦੇ ਬੰਦੇ ਸਪੋਰਟ ਕਰਦੇ ਨੇਗੇ, ਪਰ ਆਪਾਂ ਨੂੰ ਬਾਹਰਲਿਆਂ ਵੱਲੋਂ ਆਏਂ ਕਿਉਂ ਇੰਨਾ ਹਰਾਸ਼ਮੈਂਟ ਕੀਤਾ ਜਾਂਦਾ ਗਾ ਵੀ ਆਪਾਂ ਹੈ ਨਾ ਪਿੱਛੇ ਹਟ ਜਾਂਦੇ ਹਾਂ। ਤੇ ਪਲੀਜ਼ ਮੈਂ ਤਾਂ ਇਹ ਕਹਿੰਦੀ ਹਾਂ ਵੀ ਆਪਣੇ ਆਪ 'ਤੇ ਇੰਨਾ ਵਿਸ਼ਵਾਸ ਰੱਖੋ ਵੀ ਜਿਹੜਾ ਕੰਮ ਤੁਸੀਂ ਚੁਣਿਆ ਉਹਦੇ 'ਚ ਤੁਸੀਂ ਕਦੇ ਨਾ ਕਦੇ ਤਾਂ ਪਰਮਾਤਮਾ ਸਾਨੂੰ ਕਾਮਯਾਬ ਕਰੂਗਾ, ਹੈ ਨਾ। ਵਾਹਿਗੁਰੂ ਦਾ ਨਾਂ ਲੈ ਕੇ ਜੇਕਰ ਆਪਾਂ ਕੋਈ ਕੰਮ ਸ਼ੁਰੂ ਕੀਤਾ ਤੇ ਕਦੇ ਨਾ ਕਦੇ ਤਾਂ ਪਰਮਾਤਮਾ ਆਪਣੀ ਝੋਲੀ ਦੇ ਵਿੱਚ, ਹੈ ਨਾ, ਸਾਰੀਆਂ ਖੁਸ਼ੀਆਂ ਪਾਊਗਾ, ਆਪਣਾ ਮਿਹਨਤ ਦਾ ਮੁੱਲ ਪਾਊਗਾ। ਸੋ ਘਬਰਾਇਆ ਨਾ ਕਰੋ। ਜੇ ਘਬਰਾ ਗਏ ਤਾਂ ਡਿਪਰੈਸ਼ਨ 'ਚ ਚਲੇ ਜਾਵਾਂਗੇ ਤੇ ਡਿਪਰੈਸ਼ਨ ਦੇ ਵਿੱਚ ਜਦੋਂ ਹੋਵਾਂਗੇ ਨਾ ਤਾਂ ਆਪਾਂ ਨੂੰ ਆਪਣੀ ਬਾਂਹ ਕਿਸੇ ਨੇ ਨਹੀਂ ਫੜਨੀ। ਸੋ ਆਪਣੇ ਕੰਮ ਵੱਲ ਧਿਆਨ ਦਿਆ ਕਰੋ ਜੀ, ਹੈ ਨਾ। ਤੇ ਇਸ ਤੋਂ ਬਾਅਦ ਆਪਾਂ ਆਹ ਕੀਤੀ ਸੀਗੀ ਜੀ, ਸਲਵਾਰ ਦੀ ਸਟਿਚਿੰਗ ਕੀਤੀ ਸੀਗੀ, ਸੂਟ ਦੀ ਸਟਿਚਿੰਗ ਕੀਤੀ ਸੀਗੀ। ਇਹ ਬਣਾਈ ਸੀਗੀ ਜੀ ਆਪਾਂ ਸਟ੍ਰੇਟ ਸਲਵਾਰ। ਤੇ ਇਸ ਤੋਂ ਪਹਿਲਾਂ ਵੀ ਮੈਂ ਕਾਫੀ ਜ਼ਿਆਦਾ ਸਲਵਾਰਾਂ ਮਤਲਬ ਸਟਿਚ ਕੀਤੀਆਂ ਨੇ ਸਟ੍ਰੇਟ, ਮੈਂ ਖੁਦ ਵੀ ਸਟ੍ਰੇਟ ਵੇਅਰ ਕਰਦੀ ਹੈਗੀ ਸਲਵਾਰਾਂ। ਤੇ ਇਹ ਬਣਾਈ ਸੀਗੀ ਜੀ ਆਪਾਂ ਮੇਰੀ ਸਿਸਟਰ ਦੀ। ਤੇ ਬਾਕੀ ਤੁਸੀਂ ਦੱਸਿਓ ਮੈਨੂੰ, ਹੈ ਨਾ, ਕਿਵੇਂ ਦੀ ਸਟਿਚ ਹੋਈ ਹੈਗੀ, ਕਿਵੇਂ ਤੁਹਾਨੂੰ ਲੱਗੀ ਇਹ। ਤੇ ਇਹ ਕਾਟਨ ਦਾ ਕੱਪੜਾ ਸੀਗਾ ਜੀ, ਤੇ ਉਹ ਮੈਨੂੰ ਫੜਾ ਕੇ ਗਈ ਸੀਗੀ ਸੂਟ, ਤੇ ਆਪਾਂ ਦਾ ਸੂਟ ਸਟਿਚ ਕਰਤਾ ਸੀਗਾ। ਵੈਸੇ ਨਾ ਇੰਨੇ ਜ਼ਿਆਦਾ ਕੰਮ ਹੁੰਦੇ ਨੇਗੇ ਤੇ ਕੰਮਾਂ ਦੇ ਵਿੱਚੋਂ ਟਾਈਮ ਕੱਢ ਕੱਢ ਕੇ, ਕੱਢ ਕੱਢ ਕੇ, ਹੈ ਨਾ, ਫਿਰ ਮੈਂ ਜਿਹੜੀ ਸਿਲਾਈ ਉਹ ਕਰਦੀ ਹੈਗੀ। ਸੋ ਇਸ ਤੋਂ ਬਾਅਦ ਹੋ ਗਿਆ ਸੀਗਾ ਜੀ ਸ਼ਾਮ ਦਾ ਟਾਈਮ ਜਿਹੜਾ ਹੋ ਗਿਆ ਸੀਗਾ। ਸਾਹਿਬ ਲੈ ਕੇ ਆਏ ਸੀਗੇ ਇਹ ਸਬਜ਼ੀ ਤੇ ਇਹ ਕਹਿੰਦੇ ਆਲੂ ਬੈਂਗਣੀ ਬਣਾਓ ਅੱਜ, ਸੁੱਕੀ ਸਬਜ਼ੀ। ਤੇ ਅਸੀਂ ਆਖਿਆ ਚਲੋ ਠੀਕ ਹੈ ਜੀ, ਆਪਾਂ ਤਾਂ ਆਰਡਰ ਹੀ ਮੰਨਣਾ ਹੁੰਦਾ ਗਾ ਤੇ ਇਹ ਬਣਾ ਲਾਂਗੇ। ਚਲੋ ਸਬਜ਼ੀ ਬਣਾਉਣੀ ਹੈਗੀ ਤੇ ਆਪਾਂ ਬਣਾ ਲਾਂਗੇ ਜੀ ਇਹ ਵਾਲੀ ਸਬਜ਼ੀ। ਤੇ ਬਾਰਿਸ਼ ਹੈ ਨਾ ਥੋੜ੍ਹੀ ਥੋੜ੍ਹੀ ਹੁਣ ਘੱਟ ਗਈ ਸੀਗੀ, ਥੋੜ੍ਹਾ ਜਿਹਾ ਮੌਸਮ ਸਹੀ ਜਿਹਾ ਹੋ ਗਿਆ ਸੀਗਾ। ਤੇ ਆਪਾਂ ਨਾ ਸਾਹਿਬ ਦੀ ਨਾ ਡਰੈਸ ਅੱਜ ਪਹਿਲਾਂ ਹੀ ਪ੍ਰੈਸ ਕਰਕੇ ਰੱਖਤੀ ਸੀ, ਕਿਉਂਕਿ ਹੈ ਨਾ ਫਿਰ ਸਵੇਰ ਮਾਰਨਿੰਗ ਟਾਈਮ ਨਾ ਟਾਈਮ ਨਹੀਂ ਲੱਗਦਾ ਹੈਗਾ ਗਾ। ਤਾਂ ਮੈਂ ਸੋਚਿਆ ਵੀ ਇਹ ਵਾਲਾ ਕੰਮ ਆ ਨਾ ਫਿਨਿਸ਼ ਕਰ ਹੀ ਦਿੰਨੀ ਹੈਗੀ। ਸੋ ਇੱਧਰ ਹੋ ਗਿਆ ਸੀਗਾ 4:30 ਦੇ, 4:45 ਦੇ ਮਤਲਬ ਕਰੀਬ ਟਾਈਮ ਜਿਹੜਾ ਹੋ ਗਿਆ ਸੀਗਾ। ਤੇ ਸਾਹਿਬ ਆ ਗਏ ਸੀਗੇ ਡਿਊਟੀ ਤੋਂ ਤੇ ਇਹ ਲੈ ਕੇ ਆਏ ਸੀਗੇ ਕੁਝ ਨਾ ਕੁਝ ਖਾਣ ਵਾਸਤੇ। ਦੇਖਦੇ ਹਾਂ, ਵੈਸੇ ਮੈਨੂੰ ਬਰਗਰ ਲੱਗ ਰਹੇ ਸੀਗੇ, ਕੁਲਚੇ ਬਰਗਰ ਕੁਛ ਵੀ ਹੋ ਸਕਦਾ ਗਾ, ਖੋਲ੍ਹੇ ਤੋਂ ਪਤਾ ਲੱਗੂ ਲਿਫਾਫੇ। ਤੇ ਜਿਹੜੇ ਉਹ ਇਹਦੇ ਵਿੱਚ ਸੀਗੇ ਬਾਕਸ, ਹੋਰ ਕੁਝ ਸਮਾਨ ਲੈ ਕੇ ਆਏ ਸੀਗੇ ਮਾਰਕੀਟ ਚੋਂ। ਇਹ ਆਉਂਦੇ ਆਉਂਦੇ ਨਾ ਉੱਧਰਲੀ ਸਾਈਡ ਹੋ ਗਏ, ਕਹਿੰਦੇ ਕਿ ਚਲੋ ਆਪਾਂ ਹੈ ਨਾ ਥੋੜ੍ਹੇ ਜਿਹੇ ਕੰਮ ਸੀਗੇ ਮਾਰਕੀਟ ਤੇ ਨਿਪਟਾ ਕੇ ਆਉਣਾ ਗਾ। ਤੇ ਬਟ ਨਾ ਕਹਿੰਦੇ ਅੱਜ ਮੀਂਹ ਬਹੁਤ ਜ਼ਿਆਦਾ ਸੀਗਾ ਤੇ ਰਾਮਾ ਮੰਡੀ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਸੀਗਾ। ਸ਼ਹਿਰਾਂ ਦੇ ਵਿੱਚ ਤਾਂ ਕਿਉਂਕਿ ਸੀਵਰੇਜ ਬੰਦ ਹੋ ਜਾਂਦੇ ਹੈ ਜੀ, ਹੈ ਨਾ, ਤੇ ਕਈ ਵਾਰ ਕਚਰਾ ਆ ਜਾਂਦਾ ਗਾ, ਤਾਂ ਕਰਕੇ ਹੈ ਨਾ ਪਾਣੀ ਬਹੁਤ ਜ਼ਿਆਦਾ ਹੋ ਜਾਂਦਾ। ਤੇ ਇੱਧਰ ਦੇਖੋ ਸਾਡੇ ਛੋਟੇ ਸਾਹਿਬ ਦਾ ਸਟਾਈਲ ਖਾਣ ਦਾ, ਪਹਿਲਾਂ ਵਜ਼ਨ ਵੇਟ ਕਰਕੇ ਦੇਖਦਾ ਵੀ ਕਿੰਨਾ ਕੁ ਹੈਵੀ ਹੈਗਾ ਉਹ। ਤੇ ਚਲੋ ਜੀ ਆਪਾਂ ਕਰਦੇ ਹਾਂ ਖਾਣ ਦੀ ਸ਼ੁਰੂਆਤ ਤੇ ਤੁਸੀਂ ਵੀ ਅੱਜ ਖਾ ਲਓ ਸਾਡੇ ਨਾਲ। ਬਾਕੀ ਸਾਡਾ ਵਲੌਗ ਕਿਵੇਂ ਦਾ ਲੱਗਦਾ ਹੁੰਦਾ ਪਲੀਜ਼ ਸਾਨੂੰ ਜ਼ਰੂਰ ਦੱਸਿਆ ਕਰੋ ਜੀ। ਤੇ thank you for ਸਾਡਾ ਵਲੌਗ ਦੇਖਣ ਲਈ, ਵਾਚ ਕਰਨ ਲਈ ਤੁਹਾਡਾ ਬਹੁਤ ਬਹੁਤ thank you ਜੀ, ਆਪਣੇ ਕੀਮਤੀ ਸਮੇਂ 'ਚ ਸਾਨੂੰ ਸਮਾਂ ਦਿੱਤਾ। ਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ, ਤਦ ਤੱਕ ਲਈ ਬਾਏ।